ਇਹ ਮਾਮਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ ਅੱਜ।
ਚੰਗੀ ਕੀਤੀ।
ਤੇ ਇੱਕ ਦਿਨ ਇੱਕ ਦਿਨ ਉਹ ਵੀ ਟਾਈਮ ਆਉਣਾ ਹੈ, ਤੇਰੇ ਅਸੀਂ ਤਰੋਂ ਨਾ ਕੱਢ ਦਿੱਤੇ, ਤੇਰੇ ਹੱਥ ਪੈਰ ਨਾ ਠੰਡੇ ਹੋ ਜਾਣ ਉਹ ਦਿਨ ਤੇ ਗੱਲ ਕਰੀ ਤੂੰ ਮੈਨੂੰ।
ਯਾਰ ਮੈਨੂੰ
ਠੀਕ ਹੈ ਨਾ? ਜਿਵੇਂ ਤੂੰ ਸਾਨੂੰ ਅੱਜ ਡਰਾਇਆ ਅੱਜ, ਠੀਕ ਹੈ ਨਾ?
ਨਹੀਂ, ਮੈਂ ਗੱਲ ਤੇ ਮੈਂ ਕੰਮ ਲਾ ਗਿਆ।
ਹਾਂ ਭਲਾ।
ਕਿਉਂ ਲੱਗਦਾ ਪਿਆ ਕੋਈ ਬੰਡਨ?
ਨਹੀਂ।
ਇਹ ਨਹੀਂ, ਇਹ ਨਹੀਂ।
ਉਹ ਗੱਡੀ ਲਾ ਕੇ ਢੱਕਣ ਸੁੱਟਤਾ ਜੀ।
ਪਾਣੀ ਦੇ
ਮੈਂ ਉਹਨੂੰ ਕਹਿ ਤਾ, ਮੈਂ ਕਿਹਾ
ਦੋ ਗੜਵੀਆਂ ਲੱਗਾ ਹੋਵੇ, ਪਾਣੀ ਹੈ ਸਾਰਾ ਹੀ।
ਗੜਵੀ ਚ ਲੱਗਾ ਉਹਦਾ ਨਹੀਂ।
ਗੜਵੀ ਲੱਗਾ ਵਾ? ਨਹੀਂ, ਗੜਵੀ ਨਹੀਂ ਲੱਗਾ, ਜ਼ਿਆਦਾ ਲੱਗਾ।
ਗੜਵੀ
ਹਾਂ।
ਮੈਂ ਕਹਿ ਤਾ, ਮੈਂ ਕਿਹਾ ਭਾਈ ਮੈਂ ਉਹਨਾਂ ਦੇ ਡੰਗੇ ਚੋਏ ਕੱਲ ਮੈਂ ਨਹੀਂ ਸੁਣਿਆ।
ਨਹੀਂ ਨਹੀਂ ਹਾਂ, ਕੀ ਆ ਨਾ?
ਮੱਝ ਛੱਡ ਤੂੰ।
ਕਿਉਂ? ਮੈਂ ਨਹੀਂ ਛੱਡਣੀ, ਮੇਰੀ ਮੱਝ ਆ ਕੇ। ਹੈਂ?
ਛੱਡ ਤੂੰ।
ਛੱਡ ਤੂੰ, ਇਹ ਕੀ ਛੱਡ ਤੂੰ? ਚੱਲ ਵੀ, ਚੱਲ ਵੀ ਭਾਈ, ਹੁਣ ਤੂੰ ਵੀ ਛੱਡ ਲੈ, ਤੂੰ ਵੀ ਛੱਡ ਲੈ, ਫਿਰ ਆ ਜਾ, ਫਿਰ ਆਖੇਗਾ ਮੈਨੂੰ ਵੀ ਛੱਡਣ ਦਿੱਤੀ ਤੂੰ। ਚੱਲ। ਅਸਲਾਮ ਵਾਲੇਕੁਮ ਜੀ, ਕੀ ਹਾਲ ਚਾਲ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੇ ਨਵੇਂ ਦਿਨ ਤੇ ਇੱਕ ਨਵੇਂ ਵਲੌਗ 'ਚ ਸਾਰੇ ਭਰਾਵਾਂ ਦਾ welcome ਆ, ਸਵਾਗਤ ਆ, ਜੀ ਆਇਆਂ ਨੂੰ ਆਖਦੇ ਆ। ਕਰਦੇ ਆ ਆਪਾਂ ਅੱਜ ਦਾ ਨਵਾਂ ਵਲੌਗ ਸ਼ੁਰੂ ਤੇ ਅੱਜ ਦੀ ਜਿਹੜੀ ਆਪਣੀ ਰੂਟੀਨ ਹੈ ਉਹ ਤੁਹਾਡੇ ਸਾਰੇ ਭਰਾਵਾਂ ਨਾਲ ਸਾਂਝੀ ਕਰਾਂਗੇ। ਸੋ ਜੁੜ ਕੇ ਰਹਿਣਾ ਤੇ ਵਲੌਗ ਪੂਰਾ ਵੇਖਣਾ। ਲਓ ਜੀ, ਮੱਝਾਂ ਛੱਡ ਲਈਆਂ ਨੇ, ਪਾਣੀ ਪੂਣੀ ਲਾ ਲਾਂਗੇ ਆ। ਚਲੋ ਚਲੋ, ਨਹਾ ਲਓ ਗਾ। ਹਾਂ। ਲਿਆ, ਅੱਜ ਹੀ ਲਿਆ, ਅੱਜ ਹੀ ਵਾੜ ਇਹਨੂੰ ਵਿੱਚ। ਨਸ ਗਈ ਉਹ, ਨਸ ਗਈ ਉਹ। ਮੋੜ ਲੈ। ਅੱਜ ਹੀ ਤੇਰਾ ਸਪੀਡ ਜ਼ਿਆਦਾ ਹੀ ਉਹਦੀ। ਲਓ ਜੀ, ਇਹ ਨਹਾਉਣਗੀਆਂ ਜਰਾ, ਰੈਸਟ ਰੂਸਟ ਮਾਰਨ ਇੱਥੇ ਉਹਨੇ ਚਿਰ ਪੱਠੇ ਪਾ ਕੇ ਤੇ ਇਹਨਾਂ ਨੂੰ ਆਪਾਂ ਵਾੜ ਦਿਆਂਗੇ ਅੰਦਰ ਵਾੜੇ ਦੇ ਵਿੱਚ। ਲਓ ਜੀ, ਟਾਈਮ ਹੋ ਗਿਆ ਸਾਡਾ ਪਾਣੀ ਡਾਹੁਣ ਦਾ, ਦੋ ਵੱਜ ਚੱਲੇ ਆ। ਆ ਪੰਜ ਮਿੰਟ ਹੋ ਗਏ ਲੇਟ, ਹੁਣ ਖੋਲਦੇ ਆ। ਹੁਣ ਵਾੜਦੇ ਛਪੜੇ ਨੂੰ। ਛ ਹਾਂ ਹਾਂ, ਇਹ ਚਾਚਾ ਵੀ ਉੱਠ ਕੇ ਬਾਸੀਆਂ ਲੈਣ ਤੇ ਆ।
ਉਹ ਕੱਟਾ ਡਿੱਗ ਪਿਆ ਇੱਧਰ। ਚੱਲ ਚੱਲ ਕਟਿਆ ਤੂੰ ਹੀ। ਹਾਂ, ਇਹ ਮਾਮਾ ਤੂੰ ਸਾਡੇ ਨਾਲ ਚੰਗੀ ਨਹੀਂ ਕੀਤੀ ਅੱਜ।
ਚੰਗੀ ਕੀਤੀ।
ਤੇ ਇੱਕ ਦਿਨ ਇੱਕ ਦਿਨ ਉਹ ਵੀ ਟਾਈਮ ਆਉਣਾ ਹੈ, ਤੇਰੇ ਅਸੀਂ ਤਰੋਂ ਨਾ ਕੱਢ ਦਿੱਤੇ, ਤੇਰੇ ਹੱਥ ਪੈਰ ਨਾ ਠੰਡੇ ਹੋ ਜਾਣ ਉਹ ਦਿਨ ਤੇ ਗੱਲ ਕਰੀ ਤੂੰ ਮੈਨੂੰ, ਠੀਕ ਹੈ ਨਾ?
ਯਾਰ ਮੈਨੂੰ ਪਤਾ ਨਹੀਂ ਲੱਗਿਆ।
ਜਿਵੇਂ ਤੂੰ ਸਾਨੂੰ ਅੱਜ ਡਰਾਇਆ ਅੱਜ, ਠੀਕ ਹੈ ਨਾ?
ਨਹੀਂ, ਮੈਂ ਗੱਲ ਤੇ ਜੇ ਮੈਂ ਜਿਹੜਾ ਟਾਈਮ ਮੈਂ ਕਿਹਾ ਯਾਰ ਵੇਖ।
ਤੂੰ ਮੈਂ ਮੁਕਾਲਤਾ ਹੈ ਭਾਵੇਂ ਜੋ ਵੀ ਹੈ।
ਮੁਗਾਲਤੇ ਕੀ ਇੱਕ ਦੇ ਨਾ ਉਹਨੇ ਵੇਖ ਨਾ ਤੁਹਾਡੀ ਸਪੀਡ ਵਧਾਈ ਹੈ, ਦਵਾ ਦਵ ਨਹੀਂ ਤੁਸੀਂ ਪੱਠੇ ਪਾ ਲਏ।
ਹਾਂ, ਹਾਂਜੀ, ਇਹ ਅੱਖ ਤਾਂ ਭਾਈ ਨਹੀਂ ਹੈਗਾ ਤੁਹਾਨੂੰ ਠਾਂਦੇ।
ਹਾਂਜੀ, ਨਹੀਂ ਠਾਉਣ ਦੀ ਗੱਲ ਨਹੀਂ, ਤੂੰ ਟਾਈਮ ਸਾਨੂੰ ਡਰਾ ਤਾ ਫੜ ਕੇ ਅੱਜ।
ਮੈਂ ਕਸ ਮੈਂ ਕਿਹਾ ਵੇਖ ਬੁੱਢਾ ਲੜੇ ਨਾ, ਹਕੀਕਤ ਹੈ, ਮੈਨੂੰ ਮੈਂ ਕਿਹਾ ਟਾਈਮ ਸਾਇ ਹੋ ਗਿਆ।
ਤੇ ਇੱਕ ਇੱਕ ਇਹਦਾ ਬੁੱਢਾ ਤੇ ਮੈਨੂੰ ਪੱਟਿਆ ਨਹੀਂ ਮਿਲਿਆ ਜਦੋਂ ਮੈਂ ਆਉਂਦਾ।
ਯਾਰ ਉਹ ਵੀ ਸੁੱਤਾ ਹੈ ਸੀ।
ਇਹ ਵਲੌਗ ਦੇ ਵਿੱਚ ਮੈਂ ਆਖਣ ਡਿਆ, ਤੇਰੇ ਹੱਥ ਪੈਰ ਨਾ ਠੰਡੇ ਹੋ ਜਾਣ ਤੇ ਗੱਲ ਕਰੀ ਤੂੰ।
ਯਾਰ ਜਿਵੇਂ ਤੁਹਾਡਾ ਦਿਲ ਕਰੇ।
ਹੋਰ ਜੋੜ ਹੈ, ਹੋਰ ਜੋੜ ਉਧਰ।
ਆਹੋ ਚਲੋ ਲਓ ਜੀ, ਪੱਠੇ ਪਾਤੇ ਨੇ ਬੰਨ ਬੁੰਨ ਕੇ।
ਆਏ ਤੇ ਨਹੀਂ ਤੁਹਾਨੂੰ ਆਖਿਆ।
ਹੋਈਆਂ। ਇਹ ਬਿਮਾਰ ਬੰਦੇ ਨੂੰ ਚੰਗੀਆਂ ਨੇ ਕਿ ਨੁਕਸਾਨ ਵਿੱਚ ਨੇ? ਉਬਾਲੀਆਂ ਸੇਵੀਆਂ ਦੁੱਧ ਤੇ ਸਾਰੇ ਪਕਾਉਂਦੇ ਨੇ, ਉਹਨੂੰ ਰਿਵਾਜ ਬਣ ਗਿਆ ਦੁੱਧ ਵਾਲਾ। ਅੱਗੇ ਲੋਕ ਉਬਾਲੀਆਂ ਪਕਾਉਂਦੇ ਆ।
ਹੂੰ।
ਇਹ ਵੀ ਇਹਨਾਂ ਦਾ ਫਾਇਦਾ ਹੈ ਜਾਂ ਨੁਕਸਾਨ ਹੈ?
ਹਾਂ, ਦੱਸੋ, ਸਿਆਣਾ ਬੰਦਾ ਹੁਣ ਤੂੰ ਹੀ ਹੈ।
ਆਹੋ ਦੱਸੇ ਹੁਣ ਹੁਣ ਸਾਡੇ ਜੋ ਸਿਆਣਾ ਤਾਂ ਫੁੱਫੜ ਹੀ ਨਾ।
ਹਾਂ
ਨਹੀਂ, ਡਾਕਟਰ ਨੇ ਵੀ ਇੱਕ ਨਾ ਇੱਕ ਦਿਨ ਦੱਸਣਾ ਹੀ ਆ।
ਯਾਰ, ਤੇਰਾ ਡਾਕਟਰਾਂ ਨਾਲ ਤੇਰਾ ਤਜਰਬਾ ਬਹੁਤ ਹੋਣਾ ਚਾਹੀਦਾ
ਕਿਉਂ ਫੁੱਫੜਾ?
ਉਹ ਤਾਂ ਹੋ ਜਾ।
ਡਾਕਟਰ ਨੇ ਤੇ ਇੱਕ ਦਿਨ ਬੰਦੇ ਨੂੰ ਦੱਸਣਾ ਕਿ ਤੂੰ ਆਹ ਸ਼ੈ ਖਾਣੀ ਆ, ਨਹੀਂ ਖਾਣੀ ਤੂੰ। ਹੈਂ, ਵਲੌਗ ਬਣ ਰਿਹਾ,
ਜਾਂ ਇਹ ਬਤਾ ਦਿਓ।
ਬਤਾ ਦੋ। ਹਾਂ,
ਉਹ ਸੇਵੀਆਂ ਸੋਹਣੀਆਂ ਬਣ।
ਤੇ ਲੱਕ ਦੀ ਦਰਦ ਵਾਸਤੇ ਆਉਂਦੇ ਨੇ ਵੀ ਸੇਵੀਆਂ ਚੰਗੀਆਂ ਹੁੰਦੀਆਂ।
ਹਾਂ,
ਹੂੰ
ਹਾਂਜੀ, ਉਬਾਲਵੀਆਂ ਸੇਵੀਆਂ।
ਠੀਕ ਹੈ, ਅੱਜ ਹੀ ਬਣਵਾ ਦਿੰਨੇ।
ਕਿਉਂ ਵੀ ਬੋਲੀ ਰੱਖੀ ਹੈ ਤੇ ਯਾਰ ਆਪਾਂ ਕੋਈ ਦਿਨ ਬਣਾਈਏ ਬਰਫੀ ਯਾਰ।
ਰਾਈ
ਹਾਂ,
ਹੈਂ, ਹੁਣ ਤਾਂ ਕਿਉਂ ਬਈ
ਉਹਨਾਂ ਦੀ ਬੁੱਢੀਆਂ ਵੱਟਦੀਆਂ ਹੱਥ ਤੇ।
ਹਾਂਜੀ,
ਉਹ ਤੇ ਕਿਆ ਬਾਤ ਹੈ, ਮੈਂ ਖਾਧੀਆਂ ਨੇ ਇੱਕ ਵਾਰ।
ਮੇਰੀ ਸੁਣ, ਹੁਣ ਸੁਣ, ਉਹ ਜਨਾਬ ਜਿਹੜਾ ਨਾ ਮਹੀਨੇ ਦੇ ਵਿੱਚੋਂ ਪੰਜੀ ਵਾਰੀ ਉਹਨਾਂ ਪਕਾਣੀਆਂ ਹੁੰਦੀਆਂ।
ਉਹ ਇੱਧਰ ਮੂੰਹ ਕਰ ਗੱਲ ਕਰ ਯਾਰ ਥੋੜਾ ਜਿਹਾ। ਫਰੀਦੀਆਂ ਦਾ ਇੱਧਰ ਮੂੰਹ ਕਰ ਗੱਲ ਕਰ। ਅੱਛਾ,
ਹੂੰ
ਮੈਂ ਕੀ ਉਹ
ਲੈ ਸ਼ਰਮ ਆਉਂਦਾ ਹੀ ਮਾਮਾ।
ਚੱਲ ਤੂੰ ਗੱਲ ਤਾਂ ਨੋਟ ਕਰ ਲਾ, ਉਹ ਨਹੀਂ ਭਾਵੇਂ ਨਾ ਹੀ ਚਿਹਰਾ ਆਵੇ, ਐਵੇਂ ਜੁੰਮੀ ਨੂੰ ਵੇਖ ਕੇ ਤਾਂ ਲੈ ਨਾ ਨਾ ਜਾਵੇ ਵੀ ਤੂੰ
ਆ ਚੱਲ ਤੂੰ ਗੱਲ ਦੱਸ, ਚੱਲ ਠੀਕ, ਗੱਲ ਦੱਸ ਤੂੰ।
ਉਹਨਾਂ ਤੇ ਕਹਿੰਦਾ ਜਿਹੜੇ ਰਾਈ ਹਨ ਮੈਂ ਘਣੀ ਇਸਤੇਮਾਲ ਕਰਦੇ ਨੇ।
ਇਹੋ ਜਿਹੀਆਂ ਫੈਲਵੀਆਂ ਗੱਲਾਂ ਦੱਸਦਾ ਪਿਆ।
ਉਹ ਯਕੀਨ ਕਰ, ਸੇਵੀਆਂ ਹੀ ਉਹ ਖਾਵਣ ਵਾਲਾ।
ਹਾਂਜੀ,
ਭਾਈ ਜਾਨ, ਜਿਹੜੀਆਂ ਵੀ ਸੇਵੀਆਂ ਨੇ ਉਹ ਸਾਰੀਆਂ ਇਹ ਵਟੀਦੀਆਂ ਮਸ਼ੀਨ ਤੇ ਹੀ ਨੇ, ਸਿਰਫ ਉੱਥੇ ਉਹ ਵਿੱਚ ਕੈਮੀਕਲ ਲਾ ਕੇ ਫੁਲਾ ਲੈਂਦੇ ਨੇ, ਘਰ ਦੇ ਵਿੱਚ ਕੈਮੀਕਲ ਕੋਈ ਨਹੀਂ ਲੱਗਦਾ।
ਉਹ ਲਜਤ ਬੜੀ ਵਧੀਆ।
ਹਾਂ, ਲੇਕਿਨ ਉਬਲੀ ਹੋਈ ਸੇਵੀ ਹੋਵੇ, ਉੱਤੇ ਜਿਹੜੀ ਮੱਖਣ ਲਾਇਆ ਹੋਵੇ ਤੇ ਉੱਤੇ
ਮੈਂ ਹੁਣ ਇੱਥੇ ਖਾਧੀਆਂ ਠੀਕ ਗੱਲ ਹੈ,
ਹਾਏ ਹਾਏ ਹਾਏ।
ਸ਼ੱਕਰ ਪਾਈ ਹੋਵੇ, ਚੀਨੀ ਨਹੀਂ ਸ਼ੱਕਰ,
ਰਾਈਆਂ ਤੇ ਕਰੋ। ਮੈਂ ਤਾਂ ਤੁਹਾਨੂੰ ਉਹਨਾਂ ਮਹੀਨੇ ਦੇ ਵਿੱਚ ਨਾ ਚੌਂ ਤੋਂ ਪੰਜੀ ਵਾਰੀ ਪਕਾਉਣੀਆਂ।
ਸ਼ੱਕਰ ਇਹ ਫਿਰ ਗੁੜ ਵਾਲੀ ਹੋਵੇ, ਚੀਨੀ ਵਾਲੀ ਨਾ ਹੋਵੇ, ਮੂੰਹ 'ਚ ਸਰਕਣ ਜੀ ਆਉਂਦੀ ਹੈ ਨਾ।
ਚੀਨੀ ਵਾਲੀ ਨਾ ਹੋਵੇ, ਸੜਕੜੀ ਜੀ ਨਾ ਹੋਵੇ।
ਹਾਂ
ਬੇਲੀ ਕਿਤੇ ਗਿਆ ਪਾਣੀ ਪਵਾ
ਇਹਦੇ ਤੂੰ ਜਾਂਦਾ ਮੈਂ ਉਹਦੇ ਕੋਲ
ਚਲੋ ਯਾਰ, ਗਾ ਡੰਗਰ ਡੁੰਗਰ ਟਾਈਏ ਤੇ ਕਰ ਲਈਏ ਚਵਾਈ ਆਪਣੀ, ਫਿਰ ਦੁੱਧ ਹੀ ਆਉਂਦਾ, ਦੁੱਧ ਹੀ ਨਾਲ ਕੋਈ ਸ਼ੁਗਲ ਮੇਲਾ ਲਾਉਂਦੇ ਆਪਾਂ।
ਤੂੰ ਵੇਲੀ ਲੁਕਾ ਕੇ ਬੈਠਾ ਹੈ।
ਪਟਾ ਹੀ ਲੱਗ ਬੈਠਾ।
ਲਓ ਜੀ, ਆਪਣਾ ਟਾਈਮ ਹੋ ਗਿਆ ਡੰਗਰਾਂ ਦੀ ਚਵਾਈ ਦਾ, ਕਰਨ ਲੱਗੇ ਸ਼ੁਰੂ ਚਵਾਈ।
ਮੱਝਾਂ ਛੱਡੀਏ, ਮੱਝਾਂ ਮੁੱਝਾਂ ਬੰਨ੍ਹ ਕੇ ਤੇ ਹੁਣ ਕਰਦੇ ਹਾਂ ਸ਼ੁਰੂ ਆਪਾਂ ਚਵਾਈ। ਹਾਂ, ਕੀ ਆ ਨਾ?
ਮੱਝ ਛੱਡ ਤੂੰ,
ਕਿਉਂ ਮੈਂ ਨਹੀਂ ਛੱਡਣੀ, ਮੇਰੀ ਮੱਝ ਆ ਕੇ। ਹੈਂ, ਛੱਡ ਤੂੰ, ਇਹ ਕੀ ਛੱਡ ਤੂੰ?
ਛੱਡ ਤੂੰ।
ਚੱਲ ਵੀ, ਚੱਲ ਵੀ ਭਾਈ, ਹੁਣ ਤੂੰ ਵੀ ਛੱਡ ਲੈ, ਤੂੰ ਵੀ ਛੱਡ ਲੈ, ਫਿਰ ਆ ਜਾ। ਫਿਰ ਆਖੇਗਾ ਮੈਨੂੰ ਵੀ ਛੱਡਣ ਦਿੱਤੀ ਤੂੰ। ਚੱਲ ਲੈ ਜਾ, ਆ ਜਾ ਬੰਨ ਹੁਣ। ਕਹਿੰਦਾ ਭਾਈ ਮੇਰਾ ਵਲੋਗ ਬਣਾਵਾਂ, ਮੱਝ ਛੱਡਣੀ ਆ। ਇਹ ਨਹੀਂ ਭਾ ਛੱਡਣੀ, ਉਹ ਪਰਲੀ ਲੈ ਕੇ ਆ, ਲੈ ਕੇ ਆ, ਤੇਰਾ ਵਲੋਗ ਬਣਾਵਾਂ। ਹੁਣ ਛੱਡ, ਛੱਡਦਾ ਨਹੀਂ ਹੈ।
ਉਹ ਅੱਗੇ ਹੋਇਆ ਤੇ ਫੇਰ।
ਇੱਧਰ ਆ, ਇੱਧਰ ਆ, ਲੈ ਜਾ, ਲੈ ਆ ਜਾ, ਆ ਜਾ, ਆ ਜਾ, ਆ ਜਾ, ਆ ਲੈ ਫੜ ਲੈ ਜਾ, ਚੱਲ ਜਾ, ਹੁਣ ਬਣ ਗਈ। ਠੀਕ ਹੈ ਜੀ। ਨੰਬਰ ਨਾ ਮਿੰਟ ਮਾਰੋ ਕਮਰ ਨੂੰ। ਬਸ ਬਣ ਗਈ, ਰਾਜੀ ਹੈ?
ਹਾਂ।
ਚੱਲ ਜਾ। ਲਓ ਜੀ ਭਾਈ, ਚੱਲ
ਇਹਨਾਂ ਮੈਂ ਲੈਣਾ ਉਹ ਆ ਝੇਟੂਆ ਜਨਾਬ ਦਾ ਮਰਨ ਦਾ ਹੀ ਨਹੀਂ।
ਚੱਲ ਗਾ। ਦੁੱਧ ਦਾ ਤੇ ਤਜਰਬਾ ਘੱਟ, ਥੋੜਾ ਜਿਹਾ
ਘੱਟ ਤੇ
ਘੱਟ ਆ।
ਇੱਥੇ ਲਾ ਲਾ ਮੇਰਾ ਦੋ ਨਾ ਬਹੁਤ ਗੱਲ ਕਰੀ।
ਠੀਕ ਹੈ, ਉਹ ਤਜਰਬੇ ਦੀ ਗੱਲ ਨਹੀਂ ਮੈਂ ਕਰਨ ਦਿਆ।
ਅੱਛਾ,
ਤੇ ਮੱਖੀਆਂ ਦੀਆਂ ਲੈ ਜਾਵੀਂ ਇੱਥੇ।
ਆਹ ਦੀਆਂ ਮੱਖੀਆਂ ਨਾਲ ਲੈ ਕੇ ਜਾਈਂ।
ਅੱਛਾ ਭਰਾ,
ਥੋੜਾ ਲਿਆ ਉਹਦੇ ਬਾਅਦ ਕੰਮ ਲਾ ਗਿਆ ਹੈ।
ਹਾਂ ਭਲਾ।
ਕਿਉਂ ਲੱਗਦਾ ਪਿਆ ਕੋਈ ਵੰਡਣਾ?
ਨਹੀਂ,
ਐਵੇਂ ਐਵੇਂ।
ਉਹ ਗੱਡੀ ਲਾ ਕੇ ਢੱਕਣ ਸੁੱਟਦਾ ਜੀ।
ਪਾਣੀ ਦੇ
ਮੈਂ ਉਹਨੂੰ ਉਹੀ ਕਹਿ ਤਾ, ਮੈਂ ਕਿਹਾ ਦੁੱਧ ਪਾ
ਦੋ ਗੜਵੀਆਂ ਲੱਗਾ ਹੋਵੇ, ਪਾਣੀ ਹੈ ਸਾਰਾ ਹੀ।
ਗੜਵੀ ਚ ਲੱਗਾ ਪਤਾ ਨਹੀਂ
ਗੜਵੀ ਲੱਗਾ ਵਾ? ਨਹੀਂ, ਗੜਵੀ ਨਹੀਂ ਲੱਗਾ, ਜ਼ਿਆਦਾ ਲੱਗਾ।
ਡੱਬਾ ਕਿਹਦੇ ਨਾਲ ਆਇਆ?
ਹਣਾ ਗੜਵੀ ਗੜਵੀ
ਹੈਂ,
ਲੋਇਆ ਡੱਬਾ ਕਿਹਦੇ ਲੈ ਬਈ।
ਯਾਰ ਤਾਂ ਫਿਰ ਮੈਂ ਉਹਨੂੰ ਕਹਿ ਤਾ, ਮੈਂ ਕਿਹਾ ਭਾਈ ਮੇਰੇ ਉਹਨਾਂ ਦੇ ਡੰਗੇ ਚੋਏ ਕੱਲ ਮੈਂ ਨਹੀਂ ਖਾਣੀ ਕਿੰਨਾ ਦਾ
ਨਹੀਂ ਨਹੀਂ, ਪੂਰੀ
ਲੱਗਦਾ ਨਾ
ਭਰਾਵਾਂ ਡੱਕਾਂ।
ਦੁੱਧ ਹੀ ਹੈ, ਗਾਂ ਚਟਾਉਂਦਾ ਰਿਹਾ।
ਨਹੀਂ ਲੱਗਦਾ ਕੱਟੇ ਲਵੇੜ ਛੱਡੀ।
ਹਾਂ, ਵੇਖਾਂ ਪਿੱਛੇ ਸਾਰੇ ਕੰਡ ਲਬੇੜੀ ਰੇ ਦੁੱਧੀ ਨੇ।
ਅਰੇ ਫੂ ਤਾਂ ਕੱਟੇ ਆ ਗਿਆ। ਕਿਉਂ ਬਈ? ਅਰੇ ਫੂ ਤਾਂ ਕੱਟੇ ਆ ਗਿਆ।
ਹਾਂ ਹਾਂ, ਚਲੋ ਭਰਾਵਾ ਤੁਸੀਂ ਹੁਣ ਜੋ ਮਰਜ਼ੀ ਆ।
ਚੱਲ ਹਾਂ, ਚਲੋ ਭਰਾ ਜਾ, ਅੱਲਾ ਸਪੁਰਦ। ਲਓ ਜੀ, ਦੁੱਧੀ ਵੀ ਗਿਆ ਤੇ ਆਪਾਂ ਵੀ ਚੱਲਦੇ ਹਾਂ ਪੱਠਿਆਂ ਨੂੰ, ਵੱਢ ਲਈਏ ਪੱਠੇ ਹੁਣ। ਚਾਚਾ ਤਾਂ ਐਵੇਂ ਸ਼ੁਗਲ ਲਾ ਕੇ ਬੈਠਾ।
ਹਾਂ, ਚੁੱਕਲਾ ਜਾਂ ਤਾਂ ਵਿਗੜ ਜਾ।
ਚਾਚਾ ਵਿਖਾ ਚਾਚੇ ਨੂੰ ਯਾਰ ਮੋਬਾਈਲ।
ਆ ਚਲੋ ਵਿਗੜ ਜਾਸੇ, ਮੈਂ ਵਿਗੜਿਆ ਦਾ ਕੀ ਵਿਗੜਿਆ?
ਹਾਂ, ਚਾਚਾ ਕੀ ਵਿਗੜਨਾ ਹੁਣ, ਇਹ ਫੁੱਫੜ ਵਿਗੜਿਆ ਹੋਇਆ ਸਾਡਾ ਤੇ।
ਹਾਂ,
ਹਾਂ
ਜਾ ਹੁਣ ਆਵਾਜ਼ ਪਾਏ ਗਈ।
ਜਾ ਫੁੱਫੜਾ, ਮੱਝਾਂ ਚੋ ਜਾ ਕੇ ਹੁਣ ਛੱਡ ਦੇ ਅੱਗੇ ਜਾਣ ਹੁਣ।
ਲਓ ਜੀ, ਆ ਗਏ ਪੱਠਿਆਂ ਦੇ ਟੱਕ ਦੇ ਵਿੱਚ। ਚਾਚਾ ਵੀ ਆ ਗਿਆ ਤੇ ਮੈਂ ਵੀ ਆ ਗਿਆ ਤੇ ਵੱਢਣ ਲੱਗੇ ਹੁਣ ਪੱਠੇ, ਕਿਉਂਕਿ ਟਾਈਮ ਵੇਖੋ, ਸੂਰਜ ਵੀ ਨਾ ਗਰੂਬ ਹੋਣ ਵਾਲਾ ਤੇ ਮੈਂ ਘੰਟਾ ਕੁ ਪਿਆ ਸ਼ਾਮ ਹੋਣ ਤੋਂ ਪਹਿਲੇ ਪਹਿਲੇ ਜਿਹੜਾ ਨਾ ਆਪਾਂ ਪੱਠੇ ਵੱਢ ਲੈਂਦੇ ਆ।
ਖੈਰ ਖੈਰ, ਕੁਛ ਨਹੀਂ ਹੁੰਦਾ।
ਚਾਚਾ ਤੂੰ ਕਿਹੜਾ ਦਿਹਾੜੀ।
ਮੌਲਵੀ ਦੀ ਨਾ ਬਣਾਈ ਨੇ ਤਾਂ ਬਣੀ ਬਣਾਈ ਖਰਾਬ ਹੋ ਜਾਣੀ।
ਹੋ ਕੀ ਹੈ ਜੀ, ਕੰਮ ਲੱਗਾ? ਆਹੋ, ਮੌਲਵੀ ਦਾ।
ਲਓ ਜੀ, ਬੰਦੇ ਕੋ ਨਾਤ ਸੁਣਨੀ ਅੱਜ। ਇੱਧਰ ਆਓ ਬਈ, ਵਿਖਾਓ, ਨਾਤ ਸੁਣਾਓ ਜੀ।
ਨਾਤ ਨਹੀਂ ਆਉਂਦੀ।
ਯਾਰ ਨਾਤ ਸੁਣਾ ਗਾ, ਅੱਜ ਤੂੰ ਆ ਹੀ ਗਿਆ।
ਨਹੀਂ ਆਉਂਦੀ ਨਾਤ, ਕਸਮ ਨਹੀਂ ਆਉਂਦੀ।
ਆਹ ਬੰਦਾ ਜਨਾਬ ਆਪਣੇ ਮਕਾਨਾਂ ਤੇ ਲੱਗਾ ਮਿਸਤਰੀ। ਮਿਸਤਰੀ ਸਾਹਿਬ ਉਹ ਨੇ ਤੇ ਆ ਮਜ਼ਦੂਰ ਨੇ। ਇਹ ਮਿਸਤਰੀ ਤੇ ਮਜ਼ਦੂਰ ਤੇ ਹੈ ਹੀ ਮਜਬੂਰ ਵਿਚਾਰਾ। ਸੁਣਾ ਯਾਰ ਨਾਤ।
ਨਹੀਂ, ਇਹ ਨਹੀਂ ਮਜਬੂਰ, ਮਜਬੂਰ ਤਾਂ ਹੈ ਆ ਮੌਲਵੀ।
ਨਹੀਂ ਆਉਂਦੀ ਯਾਰ ਨਾਤ, ਨਹੀਂ ਆਉਂਦੀ, ਗਾਣੇ ਆਉਂਦੇ।
ਚੱਲ ਗਾਣਾ ਸੁਣਾ ਦੇ ਬਾਈ, ਗਾਣਾ ਸੁਣ ਲਓ ਜਨਾਬ। ਸੁਣਾ, ਸੁਣਾ ਗਾਣਾ,
ਲਓ ਜੀ, ਗਾਣਾ ਕਿਹੜਾ ਸੁਣਾਵਾਂ?
ਕੋਈ ਸ਼ਾਇਦ ਸੁਣਾ।
ਗਾਣਾ ਸੁਣਾ
ਗਾਣਾ ਸੁਣਾ ਦੇ।
ਗਾਣੇ ਜਿਹੜੇ ਮੈਂ ਸੁਣਾਉਣੇ ਤੁਹਾਨੂੰ ਕਿਸੇ ਨੂੰ ਆਉਂਦੇ?
ਕੋਈ ਸੁਣਾ ਦੇ।
ਯਾਰ, ਸੁਣਾ ਦੇ। ਆਪੇ ਲੋਕ ਵੇਖਣ ਵਾਲੇ ਲੋਕ ਬੜੇ ਬੜੇ ਦੂਰੋਂ ਵੇਂਦੇ ਨੇ ਮੈਨੂੰ।
ਸੁਣਾ ਦੇ ਸ਼ਾਲਾ ਸੱਸ ਮਰੀ।
ਸੁਣਾ ਦੇ।
ਉਹ ਨਹੀਂ ਯਾਰ, ਮੈਨੂੰ ਸ਼ਰਮ ਆਉਂਦੀ, ਮੈਂ ਕਦੀ ਬਣਾਈ ਨਹੀਂ ਟਿਕਟੋਕ।
ਸਮਝ ਲੈ ਕੈਮਰਾ ਚੱਲਿਆ ਹੀ ਨਹੀਂ। ਤੂੰ ਬਸ ਬਣਾ, ਤੂੰ ਇੱਧਰ ਮੂੰਹ ਕਰਕੇ ਬਣਾ ਦੇ ਜਾ, ਇੱਧਰ ਮੂੰਹ ਕਰਕੇ ਗਾ, ਉਧਰ ਸੁਣ ਲੈਣਗੇ ਤੇਰੇ ਗਾਣੇ।
ਫੇਰ ਤਾਂ ਹੀ ਕਦੀ। ਉਹ ਨਹੀਂ ਯਾਰ, ਉਹ ਨਹੀਂ ਯਾਰ।
ਲਓ ਜੀ, ਪੱਠੇ ਵੱਢ ਕੇ ਆਪਾਂ ਹੋ ਗਏ ਵਿਹਲੇ। ਪਿੱਛੇ ਵੇਖ ਸਕਦੇ ਹੋ ਭਰਾ ਟਰੈਕਟਰ ਲੈ ਕੇ ਆਉਂਦੇ ਆ ਤੇ ਚਾਚਾ ਤੇ ਛੋਟਾ ਭਰਾ ਜਾਂਦੇ ਨੇ ਬੜੇ ਪਿਆਰ ਮੁਹੱਬਤਾਂ ਨਾਲ ਅੱਜ। ਕਿਉਂ ਵੀ
ਬਿਲਕੁਲ ਜੀ, ਇੱਕ ਦੂਜੇ ਦੇ ਫੈਨ ਆਏ।
ਬਹੁਤਾ ਪਿਆ। ਅੱਛਾ ਚਲੋ, ਉਧਰ ਅੱਬੂ ਬੰਨ੍ਹਣ ਦੇ ਡੰਗਰ ਤੇ ਆਪਾਂ ਬੰਨੀਏ ਡੰਗਰ ਉੱਤੇ ਬੰਨ ਕੇ ਡਾਹੀਏ ਪਾਣੀ ਉਹਨਾਂ ਨੂੰ।
ਹਾਂਜੀ।
ਹੁਣ ਵਾੜਨ ਲੱਗੇ ਵਾੜੇ ਦੇ ਵਿੱਚ ਇਹਨਾਂ ਨੂੰ। ਚਲੋ ਚਲੋ ਚਲੋ
ਬਾਹ ਤਰੋੜੂ ਇੱਕ ਇੱਕ ਰੱਖ ਕੇ ਨਿਕਲੇ ਸਾਰੇ ਥੱਲੇ ਟੁੱਟੇ।
ਚਲੋ ਜੀ। ਲਓ ਜੀ, ਵਾੜ ਦੇ ਅੰਦਰ ਹੁਣ ਸ਼ਾਮੀ ਖਾਣਗੀਆਂ ਪੱਠੇ। ਸ਼ਾਮ ਹੋ ਗਈ ਆਪਣੀ ਹੁਣ। ਚਲੋ ਜੀ, ਤੇ ਵਲੌਗ ਕਰਦੇ ਹਾਂ ਆਪਾਂ ਇੱਥੇ ਐਂਡ। ਤੇ ਵੀਡੀਓ ਚੰਗੀ ਲੱਗੀ ਹੋਵੇ ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਵੀਡੀਓ ਨੂੰ ਕਰ ਦਿਓ ਲਾਈਕ। ਆਪਾਂ ਮਿਲਦੇ ਹਾਂ ਇੱਕ ਨਵੇਂ ਵਲੌਗ 'ਚ।